ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਆਪਣਾ ਦੁੱਖ ਕਿੱਥੇ ਫੋਲੀਏ। ਅਕਸਰ ਹੀ ਕੁਝ ਭੈਣ ਭਰਾਵਾਂ ਨੂੰ ਆਦਤ ਹੁੰਦੀ ਆ ਨਾ ਕਿ ਜਦੋਂ ਇਕੱਠੀਆਂ ਹੋਈਆਂ ਬੀਬੀਆਂ ਜਾਂ ਵੀਰ ਵੀ, ਤਾਂ ਉਹ ਕੀ ਕਰਦੇ ਆ ਕਿ ਆਪਣਾ ਦੁੱਖ ਸੁੱਖ ਹਰੇਕ ਨਾਲ ਹੀ ਫੋਲਣ ਲੱਗ ਜਾਂਦੇ ਆ। ਭਲਾ ਜਿਸ ਵਿਅਕਤੀ ਨੂੰ ਤੁਸੀਂ ਪਹਿਲੀ ਵਾਰ ਮਿਲੇ ਹੋ, ਉਹਨੇ ਤੁਹਾਨੂੰ ਮਿਲ ਲਿਆ, ਕਿਸੇ ਪ੍ਰੋਗਰਾਮ ਤੇ ਮਿਲੇ ਹੋ ਜਾਂ ਕਿਤੇ ਹੋਰ ਤੁਸੀਂ ਇਕੱਠੇ ਹੋਏ ਹੋ, ਜਿੱਥੇ ਤੁਸੀਂ ਅਚਾਨਕ ਇੰਨੀ ਲਾਈਫ ਦੇ ਵਿੱਚ ਪਹਿਲੀ ਵਾਰ ਮਿਲੇ ਹੋ ਤੇ ਉਸ ਤੋਂ ਬਾਅਦ ਉਹਨੇ ਪਤਾ ਨਹੀਂ ਫਿਰ ਤੁਹਾਨੂੰ ਕਦੇ ਮਿਲਣਾ ਜਾਂ ਨਹੀਂ ਮਿਲਣਾ, ਤਾਂ ਕਿ ਇਹੋ ਜਿਹੀ ਥਾਂ ਤੇ ਆਪਣਾ ਦੁੱਖ ਸੁੱਖ ਫੋਲਣਾ ਜਾਂ ਆਪਣੇ ਬਾਰੇ ਦੱਸਣਾ ਚੰਗੀ ਗੱਲ ਹੁੰਦੀ ਆ? ਸ਼ਾਇਦ ਨਹੀਂ। ਕਿਉਂਕਿ ਦੁੱਖ ਕਿੱਥੇ ਫੋਲਣਾ ਚਾਹੀਦਾ? ਦੁੱਖ ਹਮੇਸ਼ਾ ਉੱਥੇ ਫੋਲੋ ਜਿਹਨੇ ਉਹ ਦੁੱਖ ਹੰਢਾਇਆ ਹੋਵੇ। ਜਿਹੜੀ ਤੁਸੀਂ ਜਿਸ ਲੰਘ ਰਹੇ ਜੇ ਰਸਤੇ ਦੇ ਵਿੱਚੋਂ ਦੀ, ਜੋ ਤੁਹਾਡੀਆਂ ਮੁਸ਼ਕਲਾਂ, ਜੋ ਤੁਹਾਡੀ ਪ੍ਰੋਬਲਮ ਆ, ਜੋ ਤੁਹਾਡੀ ਸਿਹਤ ਨਾਲ ਜੁੜੀ ਹੋਈ ਆ ਜਾਂ ਕੋਈ ਹੋਰ ਆ, ਜੇਕਰ ਤੁਸੀਂ ਕਿਸੇ ਨਾਲ ਸਾਂਝੀ ਕਰ ਰਹੇ ਹੋ, ਤੁਸੀਂ ਕਿਸੇ ਰਿਸ਼ਤੇਦਾਰ ਤੋਂ, ਪਰਿਵਾਰ ਤੋਂ ਕੋਈ ਘਰੇਲੂ ਮੁਸ਼ਕਲ ਤੁਸੀਂ ਕਿਸੇ ਨਾਲ ਸਾਂਝੀ ਕਰ ਰਹੇ ਹੋ, ਜੇਕਰ ਉਹ ਵਿਅਕਤੀ ਵੀ ਉਹ ਮੁਸ਼ਕਲ ਹੰਢਾ ਚੁੱਕਿਆ ਆ, ਤਾਂ ਫਿਰ ਤੁਸੀਂ ਉੱਥੇ ਉਹਦੇ ਨਾਲ ਉਹ ਗੱਲ ਕਰ ਸਕਦੇ ਹੋ। ਉੱਥੇ ਗੱਲ ਕਰਨੀ ਜਾਇਜ਼ ਆ, ਕਿਉਂਕਿ ਉਹਦੇ ਕੋਲ ਉਹਦੇ ਬਾਰੇ ਤਜਰਬਾ ਆ, ਉਹ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਗੱਲ ਦੱਸੇਗਾ। ਤੇ ਜਾਂ ਫਿਰ ਗੱਲ ਉੱਥੇ ਕਰਨੀ ਚਾਹੀਦੀ ਆ ਜਿੱਥੇ ਕਿਸੇ ਕੋਲ ਮੁਸ਼ਕਲ ਦਾ ਹੱਲ ਹੋਵੇ। ਜੇਕਰ ਐਵੇਂ ਹੀ ਅਸੀਂ ਆਪਣਾ ਦਿਲ ਹੌਲਾ ਕਰਨ ਵਾਸਤੇ ਕਿਸੇ ਨਾਲ ਗੱਲ ਕਰ ਰਹੇ ਹਾਂ, ਤਾਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਬੇਸ਼ੱਕ ਤੁਸੀਂ ਗੱਲ ਕਰਕੇ ਦਿਲ ਹੌਲਾ ਕਰ ਲਿਆ, ਪਰ ਦਿਲ ਹੌਲਾ ਵੀ ਉੱਥੇ ਕਰੋ ਜਿੱਥੇ ਕੋਈ ਆਪਣਾ ਵਾ, ਜਿਹਨੂੰ ਤੁਹਾਡੇ ਦੁਖੀ ਹੋਣ ਨਾਲ ਦੁੱਖ ਹੁੰਦਾ, ਤੁਹਾਡੇ ਖੁਸ਼ ਹੋਣ ਨਾਲ ਖੁਸ਼ੀ ਹੁੰਦੀ, ਉੱਥੇ ਦੁੱਖ ਸਾਂਝਾ ਕਰੋ। ਹਰੇਕ ਕੋਲ ਦੁੱਖ ਸਾਂਝਾ ਕਰਨ ਨਾ ਬੈਠ ਜਾਇਆ ਕਰੋ, ਕਿਉਂਕਿ ਜੇਕਰ ਤੁਸੀਂ ਉਹਦੇ ਕੋਲ ਦੁੱਖ ਸਾਂਝਾ ਕਰਦੇ ਹੋ ਜਿਹੜਾ ਤੁਹਾਡੀ ਮੁਸ਼ਕਲ ਦਾ ਹੱਲ ਕਰੂਗਾ, ਫਿਰ ਤਾਂ ਚੰਗੀ ਗੱਲ ਆ, ਜਾਇਜ਼ ਆ, ਤੁਸੀਂ ਉੱਥੇ ਦੁੱਖ ਆਪਣਾ ਫਰੋਲ ਸਕਦੇ ਹੋ, ਕਿਉਂਕਿ ਉਹਦੇ ਕੋਲ ਤੁਹਾਡੀ ਮੁਸ਼ਕਲ ਦਾ ਹੱਲ ਹੈਗਾ ਆ, ਉਹਨੇ ਤੁਹਾਡੀ ਮੁਸ਼ਕਲ ਦਾ ਹੱਲ ਕਰ ਦੇਣਾ ਆ। ਫਿਰ ਤਾਂ ਉੱਥੇ ਦੁੱਖ ਸੁੱਖ ਜ਼ਰੂਰ ਫੋਲੋ। ਤੇ ਜਿੱਥੇ ਕੋਈ ਹੱਲ ਵੀ ਨਹੀਂ ਹੋਣਾ, ਜਿੱਥੇ ਮਸਾਲਾ ਲੱਗਣਾ, ਅੱਗੇ ਗੱਲ ਵਧਣੀ ਆ, ਉਹ ਗੱਲ ਫੈਲ ਜਾਣੀ ਆ, ਫਿਰ ਉੱਥੇ ਦੁੱਖ ਸੁੱਖ ਫੋਲਣ ਦਾ ਤੇ ਕੋਈ ਫਾਇਦਾ ਨਹੀਂ ਹੋਣਾ, ਸਗੋਂ ਤੁਹਾਡੇ ਤੇ ਹੋਰ ਮੁਸ਼ਕਲ ਪੈ ਜਾਣੀ, ਤੁਹਾਡੀ ਟੈਨਸ਼ਨ ਹੋਰ ਵੱਧ ਜਾਣੀ। ਕਿਉਂਕਿ ਜੇ ਮੰਨਿਆ ਤੁਸੀਂ ਘਰ ਪਰਿਵਾਰ ਕਿਸੇ ਗੱਲੋਂ ਪਰੇਸ਼ਾਨ ਹੋ, ਤੁਸੀਂ ਕਿਸੇ ਨਾਲ ਦੁੱਖ ਸਾਂਝਾ ਕਰ ਦਿੱਤਾ, ਉਹਨੇ ਅੱਗੇ ਕਰ ਦਿੱਤਾ, ਫਿਰ ਉਹਨੇ ਅੱਗੇ ਕਰ ਦਿੱਤਾ, ਫਿਰ ਉਹ ਗੱਲ ਘੁੰਮ ਘੁਮਾ ਕੇ ਤੁਹਾਡੇ ਤੱਕ ਪਹੁੰਚਣੀ ਪਹੁੰਚਣੀ ਆ, ਤੇ ਫਿਰ ਜਿਹੜੀ ਮੁਸ਼ਕਲ ਪੈਦਾ ਹੋਣੀ ਉਹ ਵੱਖਰੀ ਹੋਣੀ ਆ, ਫਿਰ ਉਹਦੀ ਪਰੇਸ਼ਾਨੀ ਤੁਸੀਂ ਹੋਰ ਚੁੱਕਣੀ ਆ। ਇਸ ਕਰਕੇ ਇਹਨਾਂ ਦੋ ਗੱਲਾਂ ਨੂੰ ਹਮੇਸ਼ਾ ਯਾਦ ਰੱਖੋ ਕਿ ਇੱਕ ਤਾਂ ਦੁੱਖ ਉੱਥੇ ਫੋਲੋ ਜਿਹਨੇ ਕੋਈ ਹੱਲ ਕਰਨਾ ਆ, ਤੇ ਜਾਂ ਫਿਰ ਦੁੱਖ ਉੱਥੇ ਫੋਲੋ ਜਿਹਨੂੰ ਕਿ ਉਹਦੇ ਬਾਰੇ ਤਜਰਬਾ ਆ, ਜਿਹਨੇ ਉਹਦੇ ਵਿੱਚੋਂ ਦੀ ਲੰਘਿਆ ਆ, ਜਿਹਨੂੰ ਪਤਾ ਵਾ ਕਿ ਇਸ ਤੋਂ ਬਾਅਦ ਇੱਦਾਂ ਹੋਣਾ ਆ, ਫਿਰ ਉੱਥੇ ਦੁੱਖ ਫੋਲੋ। ਸੋ ਉਮੀਦ ਕਰਦੀ ਹਾਂ ਕਿ ਨਿੱਕੀ ਜਿਹੀ ਗੱਲਬਾਤ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਵੇ।